Laadli (ਭਾਗ 11). ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਰਸਤੇ ਵਿੱਚ ਦਰਸ਼ਨ ਨੇ ਬਾਰ-ਬਾਰ ਮਲਕੀਤ ਨੂੰ ਕੁਝ ਕਹਿਣਾ ਚਾਹਿਆ, ਪਰ ਕੁਲਦੀਪ ਨੇ ਹੱਥ ਹਿਲਾ ਕੇ ਮਨਾ ਕਰ ਦਿੱਤਾ ਕਿ ਬਾਅਦ ਵਿੱਚ। ਮਲਕੀਤ, ਸੰਤੋਖੀ ਤੇ ਗੁੱਡੀ ਪਿੱਛੇ ਬੈਠੇ ਚੁੱਪ ਰਹੇ, ਕੋਈ ਗੱਲਬਾਤ ਨਹੀਂ ਹੋਈ। ਦਰਸ਼ਨ ਕੁਲਦੀਪ ਦੇ ਕਹਿਣ ਤੇ ਮਲਕੀਤ ਹੁਰਾਂ ਵੱਲ ਹੀ ਗੱਡੀ ਮੋੜ ਲਈ, ਕਿਉਂਕਿ ਗੁੱਡੀ ਨਾਲ ਨਾਲ ਸੀ, ਆਂਢ ਗੁਆਂਢ ਬਾਹਰ ਬੈਠਾ ਹੁੰਦਾ। ਜਦੋਂ ਘਰ ਪਹੁੰਚੇ, ਬਿੰਦਰੋ ਬੂਹਾ ਖੋਲ੍ਹਣ ਆਈ ਤੇ ਗੁੱਡੀ ਨੂੰ ਦੇਖ ਕੇ ਹੈਰਾਨ ਹੀ ਰਹਿ ਗਈ। ਸੰਤੋਖੀ ਤੇ ਮਲਕੀਤ ਕਮਰੇ ਵਿੱਚ ਲੈ ਗਏ। ਮਗਰੋਂ ਦੋਹੇਂ ਕੁੜੀਆਂ ਆ ਗਈਆਂ, ਕੋਲ ਖਲੋ ਗਈਆਂ। ਦਰਸ਼ਨ ਤੇ ਕੁਲਦੀਪ ਬਾਹਰ ਹੀ ਬੈਠੇ ਸਨ। ਥੋੜ੍ਹੀ ਦੇਰ ਮਗਰੋਂ ਮਲਕੀਤ ਬਾਹਰ ਆਇਆ। ਦਰਸ਼ਨ ਨੇ ਗੱਲਬਾਤ ਕਰਨੀ ਚਾਹੀ। ਮਲਕੀਤ ਨੇ ਹੱਥ ਜੋੜ ਦਿੱਤੇ, ਵੀਰ ਹਾਲੇ ਨਹੀਂ, ਕੱਲ੍ਹ ਆਊਂ ਮੈਂ ਤੇਰੇ ਵੱਲ, ਹਾਲੇ ਕੋਈ ਗੱਲ ਨਾ ਕਰ। ਦਰਸ਼ਨ ਜਾਣ ਲੱਗਾ, ਪਰ ਕੁਲਦੀਪ ਤੋਂ ਹੁਣ ਰਿਹਾ ਨਹੀਂ ਗਿਆ। ਭਰੀ ਪੀਤੀ ਪਈ ਸੀ ਤੇ ਕਹਿਣ ਲੱਗੀ, ਵੀਰ ਤੂੰ ਆਹ ਤੱਤ ਪੜੱਤੀ ਸਹੀ ਕੰਮ ਨਹੀਂ ਕੀਤਾ, ਸੋਚ ਵਿਚਾਰ ਵੀ ਹੁੰਦੀ ਆ। ਅਸੀਂ ਗੱਲ ਕਰ ਰਹੇ ਸੀ ਨਾ, ਕੁੜੀ ਨੂੰ ਘਰ ਲਿਆਇਆ, ਅਸੀਂ ਸਮਝਾ ਹੀ ਰਹੇ ਸੀ ਨਾ, ਹੁਣ ਆਹ ਕਿੱਥੇ ਰੱਖੇਗਾ? ਕੱਲ੍ਹ ਬਿੰਦਰੋ ਦਾ ਰਿਸ਼ਤਾ ਕਰਕੇ ਹਟਿਆ, ਜੇ ਉੱਧਰ ਉਹਨਾਂ ਨੂੰ ਪਤਾ ਲੱਗ ਗਿਆ ਪਹਿਲੀ ਕੁੜੀ ਨੂੰ ਸਹੁਰੇ ਲਿਆਏ ਮਾਪੇ, ਤੇ ਕੀ ਇੱਜ਼ਤ ਰਹੂ ਤੇਰੀ? ਮਲਕੀਤ ਗੁੱਸੇ 'ਚ ਬੋਲਿਆ, ਮਰਨ ਲਈ ਸੁੱਟ ਆਂਦਾ। ਜਦੋਂ ਪਹਿਲੀ ਵਾਰ ਗੁੱਡੀ ਆਈ ਸੀ ਨਾ ਘਰੇ ਫੇਰਾ ਪਾਉਣ, ਮੇਰੇ ਦਿਲ 'ਚ ਉਦੋਂ ਹੀ ਹੌਲ ਬੈਠ ਗਿਆ ਸੀ ਕਿ ਕੁੜੀ ਚੁੱਪ ਚੁੱਪ ਕਿਉਂ ਆ ਮੇਰੀ ਧੀ। ਮੈਂ ਵਾਰ-ਵਾਰ ਉੱਥੇ ਜਾਣ ਨੂੰ ਕਿਹਾ, ਪਰ ਨਹੀਂ, ਤੂੰ ਸੋਹਣਾ ਨਹੀਂ ਲੱਗਦਾ ਧੀ ਘਰੇ ਜਾਂਦਾ। ਹੱਦ ਆ ਬਈ, ਧੀ ਮੈਂ ਸੁੱਟੀ ਹੋਈ ਆ? ਭਾਬੀ ਤੇਰੇ ਮੁੰਡੇ ਨੇ ਧੀ ਨਹੀਂ ਹੈਗੀ ਤਾਂ ਗੱਲਾਂ ਆਉਂਦੀਆਂ ਨੇ ਤੈਨੂੰ। ਜੇ ਅੱਜ ਦੀ ਰਾਤ ਉੱਥੇ ਰਹਿ ਜਾਂਦੀ ਇੱਕ ਵੀ ਰਾਤ ਤਾਂ ਕੀ ਹੁੰਦਾ ਕੱਲ੍ਹ ਨੂੰ? ਮਲਕੀਤ ਗੁੱਸੇ 'ਚ ਕੁਲਦੀਪ ਨੂੰ ਬੋਲਿਆ। ਫਿਰ ਦਰਸ਼ਨ ਬੋਲਿਆ, ਵੀ ਚੱਲ ਠੀਕ ਆ, ਜਿਵੇਂ ਤੈਨੂੰ ਸਹੀ ਲੱਗਾ। ਮਾਹੌਲ ਝਗੜੇ ਵਾਲਾ ਹੁੰਦਾ ਦੇਖ ਕੇ ਦਰਸ਼ਨ ਕੁਲਦੀਪ ਨੂੰ ਬਾਹਰ ਲੈ ਗਿਆ ਤੇ ਮਲਕੀਤ ਨੂੰ ਕਹਿਣ ਲੱਗਾ, ਮੈਂ ਕੱਲ੍ਹ ਗੱਲ ਕਰਦਾ। ਦਰਸ਼ਨ ਹੋਰਾਂ ਦੇ ਜਾਣ ਮਗਰੋਂ ਮਲਕੀਤ ਅੰਦਰ ਗੁੱਡੀ ਕੋਲ ਗਿਆ ਤੇ ਦੇਖਿਆ ਗੁੱਡੀ ਸੌਂ ਗਈ ਸੀ ਤੇ ਸੰਤੋਖੀ ਨੇ ਗੁੱਡੀ ਦੀ ਗਰਦਨ ਤੇ ਨਿਸ਼ਾਨ ਦਿਖਾਏ, ਅਜੀਬ ਜਿਹੇ ਸਨ, ਬਾਹਾਂ ਤੇ ਵੀ ਨੀਲ ਪਏ ਹੋਏ ਸਨ। ਮਲਕੀਤ ਤੋਂ ਦੇਖਿਆ ਨਾ ਜਾਵੇ, ਬਾਹਰ ਆ ਕੇ ਬਹਿ ਗਿਆ ਤੇ ਅੱਖਾਂ ਭਰ ਲਈਆਂ। ਸੋਚਣ ਲੱਗਾ, ਦੱਸੋ ਭਲਾ ਆਹ ਦਿਨ ਵੇਖਣ ਲਈ ਮਾਪੇ ਵਿਆਹ ਕਰਦੇ ਨੇ ਧੀਆਂ ਦਾ? ਸੰਤੋਖੀ ਵੀ ਬਿੰਦ ਕੁ ਮਗਰੋਂ ਕੋਲ ਆ ਗਈ ਤੇ ਪੁੱਛਣ ਲੱਗੀ, ਹੁਣ ਅੱਗੇ ਕੀ ਕਰਨਾ? ਤਾਂ ਮਲਕੀਤ ਬੋਲਿਆ, ਕਰਨਾ ਕੀ ਆ, ਛੱਡ ਛਡਾਈ ਆ ਬਸ, ਬਾਕੀ ਗੁੱਡੀ ਦੱਸੋ ਤੇ ਉਹਦੇ ਆਧਾਰ ਤੇ ਮੈਂ ਫੈਸਲਾ ਲਵਾਂਗਾ। ਮਲਕੀਤ ਨੂੰ ਪੂਰਾ ਗੁੱਸੇ ਵਿੱਚ ਬੋਲਦਾ ਦੇਖ ਕੇ ਸੰਤੋਖੀ ਬੋਲੀ, ਦੇਖ ਗੁੱਡੀ ਦੇ ਬਾਪੂ, ਆਪਾਂ ਦੂਜੀਆਂ ਵੀ ਤੋਰਨੀਆਂ ਨੇ, ਆਪਣੇ ਵੱਲੋਂ ਕੁਝ ਐਸਾ ਨਹੀਂ ਕਰਨਾ ਕਿ ਔਖਾ ਹੋ ਜਾਵੇ। ਮਲਕੀਤ ਬੋਲਿਆ, ਸਾਰੀ ਜ਼ਿੰਦਗੀ ਮੈਂ ਘਰ ਬਿਠਾ ਲਵਾਂਗਾ, ਜੋ ਜਿਹਨੇ ਕਹਿਣਾ ਕਹੀ ਜਾਏ, ਪਰ ਮੈਂ ਧੀਆਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਾ ਤੇ ਜੇ ਕੋਈ ਇੱਦਾਂ ਦਾ ਕਰੂ ਤੇ ਉਹ ਮੇਰੇ ਤੋਂ ਸਹਿਆ ਨਹੀਂ ਜਾਣਾ। ਮੈਂ ਅੱਖੀਂ ਦੇਖਿਆ ਅੱਜ। ਸੋਚ, ਜੋ ਅੱਖੀਂ ਨਹੀਂ ਦੇਖਿਆ ਹੋਣਾ ਉਹ ਕਿਹੋ ਜਿਹਾ ਹੁੰਦਾ ਹੋਣਾ ਉਹਦੇ ਨਾਲ। ਬੰਦਾ ਗਲਤੀ ਹੋਵੇ ਸਮਝਾ ਸਕਦਾ, ਕੁੱਟਣਾ ਮਾਰਨਾ ਕਿਉਂ?
ਕੈਸੇ ਬੰਦੇ ਟੱਕਰੇ ਮੈਨੂੰ, ਸਾਰਾ ਟੱਬਰ ਮੈਨੂੰ ਵਿਆਹ ਵਰਗਾ ਲੱਗ ਰਿਹਾ। ਸੰਤੋਖੀ ਕਹਿਣ ਲੱਗੀ, ਮੈਂ ਸਮਝ ਸਕਦੀ ਹਾਂ ਗੁੱਡੀ ਦੇ ਬਾਪੂ, ਮੈਂ ਮਾਂ ਹਾਂ ਧੀ ਦੀ, ਢਿੱਡੋਂ ਜੰਮੀ ਹਾਂ ਮੈਂ। ਬਿੰਦਰੋ ਸ਼ਿੰਦਰੋ ਗੁੱਡੀ ਕੋਲ ਬੈਠੀਆਂ ਸਨ, ਬਾਹਰੋਂ ਸਾਰਾ ਕੁਝ ਸੁਣ ਰਹੀਆਂ ਸਨ ਕਿ ਕੁਝ ਮਾੜਾ ਹੋਇਆ ਭੈਣ ਨਾਲ ਸਹੁਰੇ। ਫਿਰ ਇੱਕਦਮ ਬੈਠੀ ਬੈਠੀ ਬਿੰਦਰੋ ਰੋਣ ਲੱਗੀ ਤੇ ਉਹਨੂੰ ਯਾਦ ਆਇਆ ਕਿ ਜਦ ਇੱਕ ਦਿਨ ਉਹਦੇ ਮਨ 'ਚ ਗੁੱਡੀ ਤੇ ਆਪਣੇ ਲਈ ਵਿਚਾਰ ਜਿਹਾ ਆ ਗਿਆ ਸੀ ਕਿ ਗੁੱਡੀ ਦੇ ਲਈ ਘਰ ਚੰਗਾ ਦੇਖਿਆ, ਮੇਰੇ ਲਈ ਪਤਾ ਨਹੀਂ ਕਿਹੋ ਜਿਹਾ। ਉਹਨੂੰ ਇਹ ਲੱਗਾ ਕਿ ਕਿਤੇ ਮੇਰੇ ਬੋਲਾਂ ਨਾਲ ਹੀ ਤਾਂ ਨਹੀਂ ਗੁੱਡੀ ਨੂੰ ਕੁਛ ਹੋ ਗਿਆ, ਮੇਰੇ ਬੋਲ ਤਾਂ ਨਹੀਂ ਲੱਗ ਗਏ। ਸ਼ਿੰਦਰੋ ਨੂੰ ਹੌਲੀ ਜਿਹੇ ਦੱਸ ਰਹੀ ਸੀ ਬਿੰਦਰੋ ਸਾਰੀ ਗੱਲ ਤੇ ਸ਼ਿੰਦਰੋ ਕਹਿਣ ਲੱਗੀ, ਨਾ ਨਾ ਬਿੰਦਰੋ, ਤੂੰ ਮਨ ਨਾ ਖਰਾਬ ਕਰ। ਤੇ ਉਹ ਆਪਣਾ ਵੀ ਮਨ ਖਰਾਬ ਕਰਨ ਲੱਗੀ ਤੇ ਕਹਿਣ ਲੱਗੀ, ਨਹੀਂ ਭੈਣੇ, ਐਵੇਂ ਨਹੀਂ ਹੁੰਦਾ, ਐਵੇਂ ਨਹੀਂ ਸੋਚੀਦਾ ਹੁੰਦਾ, ਤੂੰ ਥੋੜ੍ਹੀ ਦੋਸ਼ੀ ਆ। ਆਹ ਤਾਂ ਚੰਗਾ ਸਗੋਂ ਭੈਣ ਘਰ ਆ ਗਈ, ਬਾਪੂ ਜੀ ਹੋਰੀ ਲੈ ਆਏ ਉਹਨੂੰ, ਉੱਥੇ ਛੱਡ ਕੇ ਨਹੀਂ ਆਏ। ਬਾਅਦ 'ਚ ਜਦੋਂ ਗੁੱਡੀ ਉੱਠੀ, ਕੁੜੀਆਂ ਗੁੱਡੀ ਲਈ ਪਹਿਲਾਂ ਪਾਣੀ ਫਿਰ ਰੋਟੀ ਲੈ ਆਈਆਂ, ਦਾਲ ਸਬਜ਼ੀ ਅਚਾਰ। ਗੁੱਡੀ ਨੇ ਕੰਬਦੇ ਹੱਥਾਂ ਨਾਲ ਬੁਰਕੀ ਤੋੜੀ ਤੇ ਰੋਣ ਲੱਗੀ। ਰੋਟੀ ਹੁਣ ਖਾਧੀ ਨਾ ਜਾਵੇ ਗੁੱਡੀ ਤੋਂ। ਮਲਕੀਤ ਨੇ ਆਪ ਬੁਰਕੀ ਤੋੜ ਕੇ ਗੁੱਡੀ ਦੇ ਮੂੰਹ 'ਚ ਪਾਈ ਤੇ ਗੁੱਡੀ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, ਨਾ ਮਲ, ਨਾ ਮੇਰੀ ਧੀਏ, ਰੋ ਨਾ। ਪਰ ਆਪ ਪਿਓ ਦੀਆਂ ਅੱਖਾਂ ਭਰ ਆਈਆਂ ਗੁੱਡੀ ਨੂੰ ਰੋਂਦਾ ਵੇਖ ਕੇ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।